ਸਾਡੇ ਮਾਲਵਾ ਜੂਨ ਦੇ ਕੋਆਰਡੀਨੇਟਰ ਸ੍ਰੀ ਸੁਖਜੀਤ ਸਿੰਘ ਢਿਲਵਾ ਸਾਹਿਬ ਸਾਡੇ ਚੇਅਰਮੈਨ ਸਾਹਿਬ ਬਰਿੰਦਰ ਸ਼ਰਮਾ ਜੀ ਸਰਪੰਚ ਸਾਹਿਬ ਔਰ ਡਿਪਟੀ ਕਮਿਸ਼ਨਰ ਸਾਹਿਬ ਸਾਡੇ ਆਪਣੇ ਐਸਐਸਪੀ ਮੋਗਾ ਔਰ ਸਾਰਾ ਸਿਵਲ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਔਰ ਸਾਡੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਸਹਿਬਾਨ ਵਾਰਡ ਡਿਫੈਂਸ ਕਮੇਟੀ ਦੇ ਮੈਂਬਰ ਸਹਿਬਾਨ ਸਾਰੇ ਇੱਥੇ ਹਾਜ਼ਰ ਹੋਏ। ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕੀਤਾ ਤੁਸੀਂ ਵੀ ਸਾਰੇ ਇੱਥੇ ਆ ਅੱਜ ਪਹੁੰਚੇ ਹੋ ਸਾਡੀ ਇਸ ਗੱਲ ਨੂੰ ਲੋਕਾਂ 'ਚ ਪਹੁੰਚਾਉਣ ਵਾਸਤੇ। ਮੁੱਦਾ ਭਾਵੇਂ ਸਾਰੀ ਦੁਨੀਆ ਦਾ ਜਿਹੜਾ ਨਸ਼ੇ ਦਾ ਮੁੱਦਾ ਹੈ। ਲੇਕਿਨ ਪੰਜਾਬ ਸਰਕਾਰ ਨੇ ਜੋ ਐਗਜ਼ੈਂਪਲਰੀ ਕੰਮ ਕੀਤਾ ਜੋ ਸਕਸੈਸ ਸਾਨੂੰ ਇਸ ਨਸ਼ੇ ਦੀ ਜਿਹੜੀ ਬਿਮਾਰੀ ਹੈ ਇਹਨੂੰ ਰੋਕ ਲਾਉਣ ਦੇ ਵਿੱਚ ਇਹਨੂੰ ਨੱਥ ਪਾਉਣ ਦੇ ਵਿੱਚ ਮਿਲੀ ਹੈ ਉਹ ਸ਼ਲਾਗਾ ਯੋਗ ਹੈ ਮੈਂ ਮੁੱਖ ਮੰਤਰੀ ਸਾਹਿਬ ਔਰ ਉਹਨਾਂ ਦੀ ਟੀਮ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜਿਹੜੇ ਕਿ ਰੋਜ਼ ਇਸ ਇਸ਼ੂ ਤੇ ਰਿਵਿਊ ਲੈਂਦੇ ਆ ਨਸ਼ੇ ਨੂੰ ਖਤਮ ਕਰਨ ਕਿੰਨੇ ਕਿ ਅਸੀਂ ਕਾਮਯਾਬ ਹੋਏ ਆ ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਔਰ ਉਹਨਾਂ ਦਾ ਧੰਨਵਾਦ ਕਰਦਾ ਔਰ ਅੱਜ ਦੀ ਮੀਟਿੰਗ ਵੀ ਜਿਹੜੀ ਯੁੱਧ ਨਸ਼ਾ ਵਿਰੋਧੀ ਜਿਸ ਤਿੱਕ ਮੋਗਾ ਦੇ ਵਿੱਚ ਮੀਟਿੰਗ ਹੋਈ ਇਸ ਤੋਂ ਪਹਿਲਾਂ ਇੱਕ ਫੀਡ ਕੋਰਟ ਦੇ ਵਿੱਚ ਮੀਟਿੰਗ ਹੋਈ ਉਹਦੇ ਵਿੱਚ ਵੀ ਅਸੀਂ ਇਹਦੀ ਸਮੀਖਿਆ ਕੀਤੀ ਗਈ ਸੀ ਕਿੰਨੇ ਕ ਕਾਮਯਾਬ ਹੋਏ ਆਂ ਔਰ ਅੱਗੇ ਕੀ ਕੀ ਕਰਨਾ ਔਰ ਇਹਦੇ ਲਈ ਪਹਿਲਾਂ ਅਸੀਂ ਵੀ ਵਿੱਚ ਸੀ ਸਾਰੇ ਲੋਕਾਂ ਦੀ ਸ਼ਿਕਾਇਤ ਰਹਿੰਦੀ ਸੀ ਕਿ ਜਿਹੜੇ ਨਸ਼ਾ ਤਸਕਰ ਨੇ ਉਹ ਖੁੱਲੇ ਫਿਰਦੇ ਆ ਬੇਖੌਫ ਫਿਰਦੇ ਆ ਉਹਨਾਂ ਦੇ ਖਿਲਾਫ ਕਾਗਿ ਕਾਰਵਾਈ ਤਾਂ ਹੋ ਜਾਂਦੀ ਹੈ ਲੇਕਿਨ ਜ਼ਮੀਨੀ ਕਾਰਵਾਈ ਕੋਈ ਨਹੀਂ ਤਾਂ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ ਸਖਤ ਮੈਸੇਜ ਦੇਣ ਲਈ ਮੋਗਾ ਪੁਲਿਸ ਮੋਗੇਰਾ ਪ੍ਰਸ਼ਾਸਨ ਪੂਰੇ ਇਫੈਕਟਿਵਲੀ ਕੰਮ ਕਰ ਰਿਹਾ ਜਿਹਦੇ ਰਿਜ਼ਲਟ ਸਾਨੂੰ ਪਿੰਡਾਂ ਚੋਂ ਮਹੱਲਿਆਂ ਚ ਮਿਲਣੇ ਸ਼ੁਰੂ ਹੋ ਗਏ ਹੁਣ ਜਦੋਂ ਆਮ ਫੀਡਬੈਕ ਲਈ ਦੀ ਹੈ ਤਾਂ ਲੋਕ ਇਹ ਕਹਿੰਦੇ ਵੀ ਹਾਂ ਅੱਗੇ ਨਾਲ ਤਾਂ ਕਟਿਆ ਪਿਆ ਹੈ ਫਰਕ ਤਾਂ ਪਿਆ ਹੈ ਲੇਕਿਨ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੇ ਮਨਾਂ ਦੇ ਵਿੱਚ ਖੌਫ ਹੀ ਆਇਆ ਹੈ ਔਰ ਇਹਦੀ ਸਿੱਧੀ ਜੀ ਐਗਜ਼ੈਂਪਲ ਹੈ ਕਿ ਮੋਗੇ ਦੇ ਵਿੱਚ 470 VDC ਤੇ 4802 ਵਿਲੇਜ ਡਿਫੈਂਸ ਕਮੇਟੀ ਵਾਰਡ ਰੈਪਰਜ ਕਮੇਟੀ ਦੇ ਮੈਂਬਰਸ ਜਿਹੜੇ ਆ ਉਹ ਸਰਕਾਰ ਵੱਲੋਂ ਆਮ ਆਦੀ ਪਾਰਟੀ ਵੱਲੋਂ ਬੜਾਏ ਗਏ ਆ ਔਰ ਉਹਨਾਂ ਦੇ ਪ੍ਰੋਪਰ ਇਨਵੋਲਵਮੈਂਟ ਦੇ ਨਾਲ ਸੱਤ ਦਾ ਜਿਹੜੇ ਵੱਡੇ ਨਸ਼ੀ ਦੇ ਤਸਕਰ ਸੀ ਜਿਨ੍ਹਾਂ ਨੇ ਲੋਕਾਂ ਦੇ ਘਰ ਉਜਾੜਦੇ ਸੀ ਉਹਨਾਂ ਦੇ ਜਿਹੜੇ ਇਲੀਗਲ ਬਣੇ ਹੋਏ ਆ ਉਹ ਘਟਾਏ ਇਹ ਐਗਜ਼ੈਂਪਲ ਹੈ ਔਰ ਇਸ ਤਰ੍ਹਾਂ ਦੀ ਕਾਰਵਾਈ ਦੇ ਨਾਲ ਇਹਨਾਂ ਨਸ਼ੇ ਤਸਕਰਾਂ ਦੇ ਮਨਾਂ ਦੇ ਖੌਫੀ ਆ ਇਲਾਕਾ ਵੀ ਛੱਡ ਕੇ ਭੱਜੇ ਆ ਕਈ ਇਹ ਕੰਮ ਵੀ ਬੰਦ ਕਰ ਗਏ ਔਰ ਇਹਦੇ ਨਾਲ ਜਿੱਥੇ ਲੋਕਾਂ 'ਚ ਵਿਸ਼ਵਾਸ ਵਧਿਆ ਉੱਥੇ ਪਾਰਟੀ ਨੂੰ ਵੀ ਔਰ ਸਰਕਾਰ ਨੂੰ ਵੀ ਹੌਫਲਾ ਹੋਇਆ ਕਿ ਅਸੀਂ ਇੱਕ ਫੈਸਲਾ ਕੋ ਜੰਗ ਦੇ ਵੱਲ ਅੱਗੇ ਬਨੇ ਪਹਿਲਾਂ ਇਹ ਸ਼ਿਕਾਇਤ ਆਉਂਦੀ ਹੁੰਦੀ ਸੀ ਕਿ ਪੁਲਿਸ ਨਾਲ ਲੜੀ ਹੈ ਲੇਕਿਨ ਹੁਣ ਪੁਲਿਸ ਉਹਨਾਂ ਤੇ ਸ਼ਕਤੀ ਨਾਲ ਕਾਰਵਾਈ ਕਰ ਰਹੀ ਹੈ ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਨਸ਼ਾ ਤਸਕਰੀ ਵਰਗੀ ਘਿਣਾਉਣੀ ਹਰਕਤ ਕਰਦਾ ਉਹਨੂੰ ਨਾ ਦੇ ਨਾਲ ਵਿਦਨ ਮੂਮੈਂਟਸ ਜਦੋਂ ਇਹਨਾਂ ਕੋਲ ਇਨਫੋਰਮੇਸ਼ਨ ਆਉਂਦੀ ਹੈ ਐਸਐਸਪੀ ਸਾਹਿਬ ਕੋਲੇ ਨਾਲ ਦੀ ਨਾਲ ਹੀ ਉਤੇ ਐਕਸ਼ਨ ਹੁੰਦਾ ਹੈ ਔਰ ਦੁਬਾਰਾ ਇਹ ਫੀਡਬੈਕ ਲੈਂਦੇ ਹੈ ਸੋ ਹੁਣ ਲੋਕਾਂ ਦੀ ਉਹ ਸ਼ਿਕਾਇਤ ਵੀ ਦੂਰ ਹੋ ਗਈ। ਹੁਣ ਅੱਗੇ ਜਿਹੜੀਆਂ ਬੀ ਡੀ ਸੀਜ਼ ਐ ਉਹਨਾਂ ਨੂੰ ਕਿਸ ਤਰ੍ਹਾਂ ਹੋਰ ਤਾਕਤਵਾਰ ਕਰਨਾ ਹੈ। ਲੋਕਾਂ ਨੂੰ ਰੀਹੈਬਿਲੀਟੇਟ ਕਿਵੇਂ ਕਰਨਾ ਹੈ ਉਹਦੇ ਬਾਰੇ ਅਜੇ ਰਣਨੀਤੀ ਬਣਾਈ ਗਈ ਹੈ। ਔਰ ਮੈਂ ਡੈਪਟੀ ਕਮਿਸ਼ਨ ਮੋਗਾ ਨੂੰ ਬੁਲਾਈ ਦਿੰਦਾ ਕਿ ਇਹਨਾਂ ਦਾ ਜਿਹੜਾ ਡੀਡਿਕਸ਼ਨ ਸੈਂਟਰ ਹੈ, ਰੈੱਡ ਕਰਾਸ ਦਾ ਡੀਡਿਕਸ਼ਨ ਸੈਂਟਰ ਹੈ ਉਹ ਇੱਕ ਮਾਡਲ ਡੀ ਐਡਿਕਸ਼ਨ ਸੈਂਟਰ ਬਣਿਆ ਹੋਇਆ ਹੈ ਔਰ ਉੱਥੋਂ ਜਿਹੜੇ ਨਸ਼ਾ ਛੱਡ ਕੇ ਬੱਚੇ ਜਿਹੜੇ ਉਸ ਬਿਮਾਰੀ ਤੋਂ ਰਾਹਤ પાਕੇ ਬਾਹਰ ਨਿਕਲਦੇ ਆ ਉਹਨਾਂ ਨੂੰ ਜੌਬ ਦੇਣ ਦਾ ਕੰਮ ਵੀ ਡੀਸੀ ਸਾਹਿਬ ਕਰ ਰਹੇ ਇਸ ਲਈ ਉਹਨਾਂ ਨੂੰ ਬਹੁਤ ਵਧਾਈ ਸੋ ਇਹ ਇੱਕ ਐਗਜ਼ੈਂਪਲਰੀ ਕੰਮ ਹੈ ਸੋ ਅੱਜ ਜਿੱਥੇ ਤੁਸੀਂ ਸਾਰੇ ਅੱਜ ਇਸ ਚੀਜ਼ ਨੂੰ ਕਵਰ ਕਰ ਰਹੇ ਹੋ ਸਾਡੇ ਸਾਰੇ ਬੀਡੀਸੀ ਦੇ ਮੈਂਬਰ ਡਬਲਿਊ ਡੀਸੀ ਦੇ ਮੈਂਬਰ ਸਾਡੇ ਪੋਰਟਸ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਦੇ ਅਫਸਰ ਵੀ ਉਹਨਾਂ ਨੇ ਵੀ ਅੱਜ ਇਹਦੇ ਵਿੱਚ ਇਸ ਮੀਟਿੰਗ ਦੇ ਵਿੱਚ ਸ਼ਿਰਕਤ ਕਰਕੇ ਬੜਾ ਪੋਜ਼ਿਟਿਵ ਮੈਸੇਜ ਦਿੱਤਾ ਸੋ ਮੈਂ ਪੰਜਾਬੀਆਂ ਨੂੰ ਵਧਾਈ ਦਿੰਦਾ ਮੋਗੇ ਦੇ ਲੋਕਾਂ ਨੂੰ ਵਧਾਈ ਦਿੰਦਾ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ ਬਹੁਤ ਧੰਨਵਾਦ ਬਿਲਕੁਲ ਜੀ ਪ੍ਰਸ਼ਾਸਨ ਵੀ ਇਸ ਪ੍ਰਸ਼ੰਸਾ ਦੇ ਪਾਤਰ ਨਹੀਂ ਬਿਊਟੀ ਪੂਰੀ ਨਿਭਾ ਰਹੀ ਨਹੀਂ ਪੁਲਿਸ ਵੀ 24 ਘੰਟੇ ਦਿਨ ਭਰ ਰਾਤ ਦਾ ਡਿਊਟੀ ਨਿਭਾ ਰਹੀ ਹੈ ਕਈ ਜਗ੍ਹਾ ਕਮੀਆਂ ਲੱਗ ਰਹੀਆਂ ਜਿਵੇਂ ਹਸਪੀਟਲ ਦੇ ਵਿੱਚ ਦੇਖਿਆ ਜਿਵੇਂ ਕਿ ਨਸ਼ਾ ਛੱਡਣ ਵਾਲੀ ਗੋਲੀ ਹੈ ਉਸ ਦੀਆਂ ਚੋਰੀਆਂ ਹੋ ਜਾਂਦੀਆਂ ਹਜ਼ਾਰਾਂ ਦੀ ਤਦਾਰ ਦੇ ਵਿੱਚ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਜਿਸ ਕਿਸੇ ਦੀ ਵੀ ਕੋਈ ਰਿਪੋਰਟ ਆਏਗੀ ਉੱਤੇ ਕਾਰਵਾਈ ਲਈ ਕੀਤੀ ਜਾਏਗੀ ਜਿੱਥੇ ਕਿਤੇ ਚੋਰੀ ਹੁੰਦੀ ਹੈ ਉਹਦੇ ਤੇ ਐਕਸ਼ਨ ਵੀ ਕੀਤਾ ਜਾਏਗਾ ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹਾਂਗੇ ਆਮ ਜਨਤਾ ਨੂੰ ਤਾਂ ਹੀ ਮੈਸੇਜ ਦਿੱਤਾ ਵੀ ਨਾਮ ਦਾ ਨਸ਼ਾ ਕਰੋ ਜਿਹੜਾ ਪੀੜੀਆਂ ਨੂੰ ਤਾਰਦਾ ਹੈ ਇਹ ਨਸ਼ੇ ਇਹ ਤਾਂ ਗਾਲਦੇ ਆ ਬਚ ਕੇ ਜਿਹੜੇ ਨੌਜਵਾਨ ਆ ਨੌਜਵਾਨ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਮਾੜੀ ਸੰਗਤ ਤੋਂ ਪਾਸੇ ਰਹੋ ਉਹ ਇੱਕ ਵਾਰ ਕਹਿ ਕੇ ਸਾਰੀ ਜ਼ਿੰਦਗੀ ਆਥੇ ਵਸਾ ਦਿੰਦੇ ਆ ਸੋ ਮਾਪੇ ਬਾਬ ਨੂੰ ਵੀ ਕਹਿਣਾ ਬੱਚਿਆਂ ਨਾਲ ਇਨਵੋਲਡ ਰਹੋ ਅੱਜ ਕੱਲ ਆਪਾਂ ਆ ਮੋਬਾਈਲ ਆ ਗਿਆ ਜਿਆਦੇ ਇਹਦੇ ਜਨਰਲ ਨੇ ਬੱਚਿਆਂ ਨਾਲ ਪਰਿਵਾਰਕ ਘਟੇ ਨੂੰ ਆਲ ਹੋਣੇ ਆ ਇਨਵੋਲਵਮੈਂਟ ਵਿਲਾਓ ਸਭ ਤੋਂ ਤਾਕਤਵਰ ਯੂਨਿਟ ਦੁਨੀਆ ਦੇ ਵਿੱਚ ਉਹ ਫੈਮਿਲੀ ਹੈ ਤੁਹਾਡੇ ਪਰਿਵਾਰ ਦੇ ਵਿੱਚ ਇੱਕ ਏਕਤਾ ਹੈ ਪਰਿਵਾਰ ਦੇ ਵਿੱਚ ਇੱਕ ਤੁਹਾਡੇ ਆਪਸ ਵਿੱਚ ਸੰਪਰਕ ਰਹਿੰਦਾ ਤਾਂ ਤੁਸੀਂ ਵੱਡੀ ਤੋਂ ਵੱਡੀ ਬਰਾਈ ਤੋਂ ਆਪਦੇ ਬੱਚਿਆਂ ਨੂੰ ਕੱਢ ਕੇ ਲੈ ਜਾਉਗੇ ਸੋ ਬੱਚਿਆਂ ਨੂੰ ਪੜ੍ਹਨ ਦੇ ਵਿੱਚ ਵੱਡਿਆਂ ਨੂੰ ਖੇਡਣ ਦੇ ਵਿੱਚ ਉਹਦੇ ਲਈ ਵੀ ਸਰਕਾਰ ਹੁਣ ਵੱਡੇ ਵੱਡੇ ਖੇਡ ਗਰਾਊਂਡ ਪਿੰਡਾਂ 'ਚ ਬਣਾ ਰਹੀ ਹੈ ਪਹਿਲੀ ਵਾਰ ਹੋਇਆ ਵੀ ਇੰਨੇ ਲੈਵਲ ਤੇ ਇੱਡੇ ਵੱਡੇ ਲੈਵਲ ਤੇ ਬੱਚਿਆਂ ਨੂੰ ਬੱਚਿਆਂ ਵਾਸਤੇ ਪੜ੍ਹਾਈ ਦਾ ਇੰਤਜ਼ਾਮ ਕੀਤਾ ਜਾ ਰਿਹਾ ਸਕੂਲਾਂ 'ਚ 17000 ਰੁਪਏ ਖਰਚ ਕੀਤਾ ਇਹ ਪਹਿਲੀ ਸਰਕਾਰ ਆ ਜੀ ਨੇ ਇੰਨੇ ਪੈਸਾ ਖਰਚ ਕੀਤਾ ਸਰਕਾਰੀ ਸਕੂਲਾਂ ਦੇ ਵਿੱਚ ਪਲੇਗਰਾਉਂਡ ਬਣਾਏ ਜਾ ਰਹੇ ਆ ਸੋ ਬੱਚਿਆਂ ਨੂੰ ਮੈਂ ਬੇਨਤੀ ਕਰਦਾ ਕਿ ਖੇਡਣ ਵੇਲੇ ਵੱਧ ਉੱਚੀ ਰੱਖਣ ਦੇਖੋ ਡੈਮੋਕ੍ਰੇਸੀ ਦੇ ਵਿੱਚ ਹਰੇਕ ਨੂੰ ਹੱਕ ਹੈ ਜੋ ਵੀ ਉਹ ਕੋਈ ਮਹਿਸੂਸ ਕਰਦਾ ਉਹ ਗੱਲ ਸਰਕਾਰ ਤੱਕ ਪਹੁੰਚਾਵੇ ਸੋ ਉਹਨਾਂ ਦਾ ਧੰਨਵਾਦ ਆ ਜੇ ਕੋਈ ਇਸ ਤਰ੍ਹਾਂ ਦੀ ਕੋਈ ਸੋਲਿਡ ਗੱਲ ਹੈ ਤੇ ਉਹ ਰਿਟਰਨ ਸਰਕਾਰ تک ਪਹੁੰਚਾਉਣ ਤੇ ਕਾਰਵਾਈ ਵੀ ਹੋਈ ਨਸ਼ੇ ਦਾ ਮੁੱਦਾ ਹੈ ਪੰਜਾਬ ਸਰਕਾਰ ਨੇ ਜੋ ਐਗਜ਼ੈਂਪਲਰੀ ਕੰਮ ਕੀਤਾ ਜੋ ਸਕਸੈਸ ਸਾਨੂੰ ਇਸ ਨਸ਼ੇ ਦੀ ਜਿਹੜੀ ਬਿਮਾਰੀ ਹੈ ਇਹਨੂੰ ਰੋਕ ਲਾਉਣ ਦੇ ਵਿੱਚ ਇਹਨੂੰ ਨੱਥ ਪਾਉਣ ਦੇ ਵਿੱਚ ਮਿਲੀ ਹੈ ਉਹ ਸ਼ਲਾਘਾਯੋਗ ਹੈ ਜਿਹੜੇ ਨਸ਼ਾ ਤਸਕਰ ਨੇ ਉਹ ਖੁੱਲੇ ਫਿਰਦੇ ਆ ਬੇਖੌਫ ਫਿਰਦੇ ਆ ਉਹਨਾਂ ਦੇ ਖਿਲਾਫ ਕਾਗੀ ਕਾਰਵਾਈ ਤਾਂ ਹੋ ਜਾਂਦੀ ਹੈ ਲੇਕਿਨ ਜ਼ਮੀਨੀ ਕਾਰਵਾਈ ਕੋਈ ਨਹੀਂ ਤਾਂ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ ਸਖਤ ਮੈਸੇਜ ਦੇਣ ਲਈ ਮੋਗਾ ਪੁਲਿਸ ਮੋਗੇ ਦਾ ਪ੍ਰਸ਼ਾਸਨ ਪੂਰੇ ਇਫੈਕਟਿਵਲੀ ਕੰਮ ਕਰ ਰਿਹਾ ਜ ਜਿਹਦੇ ਰਿਜ਼ਲਟ ਸਾਨੂੰ ਪਿੰਡਾਂ ਚੋਂ ਮੱਲਿਆਂ ਚੋਂ ਮਿਲਣੇ ਸ਼ੁਰੂ ਹੋ ਗਏ ਸਾਡੇ ਮਾਲਵਾ ਜ਼ੋਨ ਦੇ ਕੋਆਰਡੀਨੇਟਰ ਸ੍ਰੀ ਸੁਖਜੀਤ ਸਿੰਘ ਢਿਲਵਾ ਸਾਹਿਬ ਸਾਡੇ ਚੇਅਰਮੈਨ ਸਾਹਿਬ ਬਰਿੰਦਰ ਸ਼ਰਮਾ ਜੀ ਸਰਪੰਚ ਸਾਹਿਬ ਔਰ ਡਿਪਟੀ ਕਮਿਸ਼ਨਰ ਸਾਹਿਬ ਸਾਡੇ ਆਪਣੇ ਐਸਐਸਪੀ ਮੋਗਾ ਔਰ ਸਾਰਾ ਸਿਵਲ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਔਰ ਸਾਡੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਸਹਿਬਾਨ ਵਾਰਡ ਡਿਫੈਂਸ ਕਮੇਟੀ ਦੇ ਮੈਂਬਰ ਸਹਿਬਾਨ ਸਾਰੇ ਇੱਥੇ hadir ਹੋਏ। ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ ਵੀ ਸਾਰੇ ਇੱਥੇ ਆ ਅੱਜ ਪਹੁੰਚੇ ਹੋ ਸਾਡੀ ਇਸ ਗੱਲ ਨੂੰ ਲੋਕਾਂ 'ਚ ਪਹੁੰਚਾਉਣ ਵਾਸਤੇ। ਮੁੱਦਾ ਭਾਵੇਂ ਇਹ ਸਾਰੀ ਦੁਨੀਆ ਦਾ ਜਿਹੜਾ ਨਸ਼ੇ ਦਾ ਮੁੱਦਾ ਹੈ। ਲੇਕਿਨ ਪੰਜਾਬ ਸਰਕਾਰ ਨੇ ਜੋ ਐਗਜ਼ੈਂਪਲਰੀ ਕੰਮ ਕੀਤਾ ਜੋ ਸਕਸੈਸ ਸਾਨੂੰ ਇਸ ਨਸ਼ੇ ਦੀ ਜਿਹੜੀ ਬਿਮਾਰੀ ਹੈ ਇਹਨੂੰ ਰੋਕ ਲਾਉਣ ਦੇ ਵਿੱਚ ਇਹਨੂੰ ਨਥ ਪਾਉਣ ਦੇ ਵਿੱਚ ਮਿਲੀ ਹੈ ਉਹ ਸ਼ਲਾਗਾ ਯੋਗ ਹੈ ਮੈਂ ਮੁੱਖ ਮੰਤਰੀ ਸਾਹਿਬ ਔਰ ਉਹਨਾਂ ਦੀ ਟੀਮ ਸਾਰਿਆਂ ਨੂੰ ਵਧਾਈ ਦਿੰਨਾ ਹੈ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜਿਹੜੇ ਕਿ ਰੋਜ਼ ਇਸ ਇਸ਼ੂ ਤੇ ਰਿਵਿਊ ਲੈਂਦੇ ਆ ਨਸ਼ੇ ਨੂੰ ਖਤਮ ਕਰਨ ਦੇ ਕਿੰਨੇ ਕਿ ਅਸੀਂ ਕਾਮਯਾਬ ਹੋਏ ਆ ਮੈਂ ਉਹਨਾਂ ਨੂੰ ਵਧਾਈ ਦਿੰਨਾ ਔਰ ਉਹਨਾਂ ਦਾ ਧੰਨਵਾਦ ਕਰਨਾ ਔਰ ਅੱਜ ਦੀ ਮੀਟਿੰਗ ਵੀ ਜਿਹੜੀ ਯੁੱਧ ਨਸ਼ਾ ਵਿਰੋਧੀ ਜਿਸ ਤਿੱਕ ਮੋਗਾ ਦੇ ਵਿੱਚ ਮੀਟਿੰਗ ਹੋਈ ਇਸ ਤੋਂ ਪਹਿਲਾਂ ਇੱਕ ਫ੍ਰੀਡ ਕੋਰਟ ਦੇ ਵਿੱਚ ਮੀਟਿੰਗ ਹੋਈ ਉਹਦੇ ਵਿੱਚ ਵੀ ਅਸੀਂ ਇਹਦੀ ਸਮੀਖਿਆ ਕੀਤੀ ਗਈ ਸੀ ਕਿੰਨੇ ਕ ਕਾਮਯਾਬ ਹੋਏ ਆਂ ਔਰ ਅੱਗੇ ਕੀ ਕੀ ਕਰਨਾ ਔਰ ਇਹਦੇ ਲਈ ਪਹਿਲਾਂ ਅਸੀਂ ਵੀ ਵਿੱਚ ਸੀ ਸਾਰੇ ਲੋਕਾਂ ਦੀ ਸ਼ਿਕਾਇਤ ਰਹਿੰਦੀ ਸੀ ਕਿ ਜਿਹੜੇ ਨਸ਼ਾ ਤਸਕਰ ਨੇ ਉਹ ਖੁੱਲੇ ਫਿਰਦੇ ਆ ਬੇਖੌਫ ਫਿਰਦੇ ਆ ਉਹਨਾਂ ਦੇ ਖਿਲਾਫ ਕਾਗਿ ਕਾਰਵਾਈ ਤਾਂ ਹੋ ਜਾਂਦੀ ਹੈ ਲੇਕਿਨ ਜ਼ਮੀਨੀ ਕਾਰਵਾਈ ਕੋਈ ਨਹੀਂ ਤਾਂ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ ਸਖਤ ਮੈਸੇਜ ਦੇਣ ਲਈ ਮੋਗਾ ਪੁਲਿਸ ਮੋਗੇਰਾ ਪ੍ਰਸ਼ਾਸਨ ਪੂਰੇ ਇਫੈਕਟਿਵਲੀ ਕੰਮ ਕਰ ਰਿਹਾ ਜਿਹਦੇ ਰਿਜ਼ਲਟ ਸਾਨੂੰ ਪਿੰਡਾਂ ਚੋਂ ਮਹੱਲਿਆਂ ਚੋਂ ਮਿਲਣੇ ਸ਼ੁਰੂ ਹੋ ਗਏ ਹੁਣ ਜਦੋਂ ਆਮ ਫੀਡਬੈਕ ਲਈਦੀ ਹੈ ਤਾਂ ਲੋਕ ਇਹ ਕਹਿੰਦੇ ਵੀ ਹਾਂ ਅੱਗੇ ਨਾਲੋਂ ਤਾਂ ਘਟਿਆ ਵੀ ਹੈ ਫਰਕ ਤਾਂ ਪਿਆ ਹੈ ਲੇਕਿਨ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੇ ਮਨਾਂ ਦੇ ਵਿੱਚ ਖੋਫੀ ਆਇਆ ਹੈ ਖਰੀਦੀ ਸਿੱਧੀ ਦੀ ਐਗਜ਼ੈਂਪਲ ਹੈ ਕਿ ਮੋਗੇ ਦੇ ਵਿੱਚ 470 VDC ਤੇ 4802 ਵਿਲੇਜ ਡਿਫੈਂਸ ਕਮੇਟੀ ਵਾਰਡ ਰੈਪਰਜੈਂਟੇਟਿਵ ਕਮੇਟੀ ਦੇ ਮੈਂਬਰਸ ਜਿਹੜੇ ਆ ਉਹ ਸਰਕਾਰ ਵੱਲੋਂ ਆਮ ਆਦੀ ਪਾਰਟੀ ਵੱਲੋਂ ਬੜਾਏ ਗਏ ਆ ਔਰ ਉਹਨਾਂ ਦੇ ਪ੍ਰੋਪਰ ਇਨਵੋਲਵਮੈਂਟ ਦੇ ਨਾਲ ਸੱਤ ਦਾ ਜਿਹੜੇ ਵੱਡੇ ਨਸ਼ੇ ਦੀ ਤਸਕਰਤੀ ਜਿਨ੍ਹਾਂ ਨੇ ਲੋਕਾਂ ਦੇ ਘਰੋਂ ਜਾੜਤੀ ਸੀ ਉਹਨਾਂ ਦੇ ਜਿਹੜੇ ਇਲੀਗਲ ਬਣੇ ਹੋਏ ਆ ਉਹ ਘਟਾਏ ਇਹ ਐਗਜ਼ੈਂਪਲ ਹੈ ਔਰ ਇਸ ਤਰ੍ਹਾਂ ਦੀ ਕਾਰਵਾਈ ਦੇ ਨਾਲ ਇਹਨਾਂ ਨਸ਼ੇ ਤਸਕਰਾਂ ਦੇ ਮਨਾਂ ਵਿੱਚ ਖੌਫੀ ਆਇਆ ਇਲਾਕਾ ਵੀ ਛੱਡ ਕੇ ਭੱਜੇ ਆ ਕਈ ਇੱਕ ਕੰਮ ਵੀ ਬੰਦ ਕਰ ਗਏ ਔਰ ਇਹਦੇ ਨਾਲ ਜਿੱਥੇ ਲੋਕਾਂ 'ਚ ਵਿਸ਼ਵਾਸ ਵਧਿਆ ਉੱਥੇ ਪਾਰਟੀ ਨੂੰ ਵੀ ਔਰ ਸਰਕਾਰ ਨੂੰ ਵੀ ਹੌਫਲਾ ਹੋਇਆ ਕਿ ਅਸੀਂ ਇੱਕ ਫੈਸਲਾ ਜੰਗਦੇਵਲ ਅੱਗੇ ਬਨੇ ਪਹਿਲਾਂ ਇਹ ਸ਼ਿਕਾਇਤ ਆਉਂਦੀ ਹੁੰਦੀ ਸੀ ਕਿ ਪੁਲਿਸ ਨਾਲ ਲੜੀ ਹੈ ਲੇਕਿਨ ਹੁਣ ਪੁਲਿਸ ਉਹਨਾਂ ਤੇ ਸਖਤੀ ਨਾਲ ਕਾਰਵਾਈ ਕਰ ਰਹੀ ਹੈ ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਨਸ਼ਾ ਤਸਕਰੀ ਵਰਗੀ ਘਨਾਉਣੀ ਹਰਕਤ ਕਰਦਾ ਉਹਨੂੰ ਨਾਦ ਹੀ ਨਾਲ ਵਿਦਨ ਮੂਮੈਂਟਸ ਜਦੋਂ ਇਹਨਾਂ ਕੋਲ ਇਨਫੋਰਮੇਸ਼ਨ ਆਉਂਦੀ ਐ ਐਸਐਸਪੀ ਸਾਹਿਬ ਕੋਲੇ ਨਾਲ ਦੀ ਨਾਲ ਹੀ ਉਤੇ ਐਕਸ਼ਨ ਹੁੰਦਾ ਔਰ ਦੁਬਾਰਾ ਇਹ ਫੀਡਬੈਕ ਲੈਂਦੇ ਆ ਸੋ ਹੁਣ ਲੋਕਾਂ ਦੀ ਉਹ ਸ਼ਿਕਾਇਤ ਵੀ ਦੂਰ ਹੋ ਗਈ। ਹੁਣ ਅੱਗੇ ਜਿਹੜੀਆਂ ਬੀ ਡੀ ਸੀਜ਼ ਐ ਉਹਨਾਂ ਨੂੰ ਕਿਸ ਤਰ੍ਹਾਂ ਹੋਰ ਤਾਕਤਵਾਰ ਕਰਨਾ ਹੈ। ਲੋਕਾਂ ਨੂੰ ਰੀਹੈਬਿਲੀਟੇਟ ਕਿਵੇਂ ਕਰਨਾ ਹੈ ਉਹਦੇ ਬਾਰੇ ਅਜੇ ਰਣਨੀਤੀ ਬਣਾਈ ਗਈ ਹੈ। ਔਰ ਮੈਂ ਡੈਪਟੀ ਕਮਿਸ਼ਨ ਮੋਗਾ ਨੂੰ ਵਧਾਈ ਦਿੰਦਾ ਕਿ ਇਹਨਾਂ ਦਾ ਜਿਹੜਾ ਡੀਡਿਕਸ਼ਨ ਦਾ ਡੀਡਿਕਸ਼ਨ ਸੈਂਟਰ ਹੈ ਉਹ ਇੱਕ ਮਾਡਲ ਡੀ ਐਡਿਕਸ਼ਨ ਸੈਂਟਰ ਬਣਿਆ ਹੋਇਆ ਹੈ ਔਰ ਉਥੋਂ ਜਿਹੜੇ ਨਸ਼ਾ ਛੱਡ ਕੇ ਬੱਚੇ ਜਿਹੜੇ ਉਸ ਬਿਮਾਰੀ ਤੋਂ ਰਾਹਤ પા ਕੇ ਬਾਹਰ ਨਿਕਲਦੇ ਆ ਉਹਨਾਂ ਨੂੰ ਜੌਬ ਦੇਣ ਦਾ ਕੰਮ ਵੀ ਡੀਸੀ ਸਾਹਿਬ ਕਰ ਰਹੇ ਇਸ ਲਈ ਉਹਨਾਂ ਨੂੰ ਬਹੁਤ ਵਧਾਈ ਸੋ ਇਹ ਇੱਕ ਐਗਜ਼ੈਂਪਲਰੀ ਕੰਮ ਹੈ ਸੋ ਅੱਜ ਜਿੱਥੇ ਤੁਸੀਂ ਸਾਰੇ ਅੱਜ ਇਸ ਚੀਜ਼ ਨੂੰ ਕਵਰ ਕਰ ਰਹੇ ਹੋ ਸਾਡੇ ਸਾਰੇ ਬੀਡੀਸੀ ਦੇ ਮੈਂਬਰ ਡਬਲਿਊ ਡੀਸੀ ਦੇ ਮੈਂਬਰ ਸਾਡੇ ਪੋਰਟਸ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਦੇ ਅਫਸਰ ਵੀ ਉਹਨਾਂ ਨੇ ਵੀ ਅੱਜ ਇਹਦੇ ਵਿੱਚ ਇਸ ਮੀਟਿੰਗ ਦੇ ਵਿੱਚ ਸ਼ਿਰਕਤ ਕਰਕੇ ਬੜਾ ਪੋਜ਼ਿਟਿਵ ਮੈਸੇਜ ਦਿੱਤਾ ਸੋ ਮੈਂ ਪੰਜਾਬੀਆਂ ਨੂੰ ਵਧਾਈ ਦਿੰਦਾ ਮੋਗੇ ਦੇ ਲੋਕਾਂ ਨੂੰ ਵਧਾਈ ਦਿੰਦਾ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ ਬਹੁਤ ਧੰਨਵਾਦ ਬਿਲਕੁਲ ਜੀ ਪ੍ਰਸ਼ਾਸਨ ਵੀ ਇਸ ਪ੍ਰਸ਼ੰਸਾ ਦੇ ਪਾਤਰ ਨਹੀਂ ਬਿਊਟੀ ਪੂਰੀ ਨਿਭਾ ਰਹੀ ਨਹੀਂ ਪੁਲਿਸ ਵੀ 24 ਘੰਟੇ ਦਿਨ ਪਰ ਰਾਤ ਦਾ ਡਿਊਟੀ ਨਿਭਾ ਰਹੀ ਹੈ ਕਈ ਜਗ੍ਹਾ ਕਮੀਆਂ ਲੱਗ ਰਹੀਆਂ ਜਿਵੇਂ ਹਸਪਤਾਲ ਦੇ ਵਿੱਚ ਦੇਖਿਆ ਜਿਵੇਂ ਕਿ ਨਸ਼ਾ ਚੜ੍ਹਨ ਵਾਲੀ ਗੋਲੀ ਹੈ ਉਸ ਦੀਆਂ ਚੋਰੀਆਂ ਹੋ ਜਾਂਦੀਆਂ ਹਜ਼ਾਰਾਂ ਦੀ ਤعداد ਦੇ ਵਿੱਚ ਠੀਕ ਹੈ ਨਾ ਦੇਖੋ ਜਿਸ ਕਿਸੇ ਦੀ ਵੀ ਕੋਈ ਰਿਪੋਰਟ ਆਏਗੀ ਉੱਤੇ ਕਾਰਵਾਈ ਲਈ ਕੀਤੀ ਜਾਏਗੀ ਜਿੱਥੇ ਕਿਤੇ ਚੋਰੀ ਹੁੰਦੀ ਹੈ ਉਹਦੇ ਤੇ ਐਕਸ਼ਨ ਵੀ ਕੀਤਾ ਜਾਏਗਾ ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੁੰਗੇ ਆਮ ਜਨਤਾ ਤਾਂ ਹੀ ਮੈਸੇਜ ਦਿੱਤਾ ਵੀ ਨਾਮ ਦਾ ਨਸ਼ਾ ਕਰੋ ਜਿਹੜਾ ਪੀੜੀਆਂ ਨੂੰ ਤਾਰਦਾ ਹੈ ਇਹ ਨਸ਼ੇ ਇਹ ਤਾਂ ਗਾਲਦੇ ਆ ਬਚ ਕੇ ਜਿਹੜੇ ਨੌਜਵਾਨ ਆ ਨੌਜਵਾਨ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਮਾੜੀ ਸੰਗਤ ਤੋਂ ਪਾਸੇ ਰਹੋ ਉਹ ਇੱਕ ਵਾਰ ਕਹਿ ਕੇ ਸਾਰੀ ਜ਼ਿੰਦਗੀ ਆਥੇ ਫਸਾ ਦਿੰਦੇ ਆ ਸੋ ਮਾਪੇ ਬਾਬ ਨੂੰ ਵੀ ਕਹਿਣਾ ਬੱਚਿਆਂ ਨਾਲ ਇਨਵੋਲਡ ਰਹੋ ਅੱਜ ਕੱਲ ਆਪਾਂ ਆ ਮੋਬਾਈਲ ਇਹਦੇ ਜਨਾਲ ਦੇ ਬੱਚਿਆਂ ਨਾਲ ਪਰਵਾਦ ਘਾਟੇ ਨੂੰ ਆਲ ਹੋਣੇ ਆ ਇਨਵੋਲਵਮੈਂਟ ਵਧਾਓ ਸਭ ਤੋਂ ਤਾਕਤਵਰ ਯੂਨਿਟ ਦੁਨੀਆ ਦੇ ਵਿੱਚ ਉਹ ਫੈਮਿਲੀ ਹੈ ਤੁਹਾਡੇ ਪਰਿਵਾਰ ਦੇ ਵਿੱਚ ਇੱਕ ਏਕਤਾ ਹੈ ਪਰਿਵਾਰ ਦੇ ਵਿੱਚ ਇੱਕ ਤੁਹਾਡੇ ਆਪਸ ਵਿੱਚ ਸੰਪਰਕ ਰਹਿੰਦਾ ਤਾਂ ਤੁਸੀਂ ਵੱਡੀ ਤੋਂ ਵੱਡੀ ਬਰਾਈ ਤੋਂ ਆਪਦੇ ਬੱਚਿਆਂ ਨੂੰ ਕੱਢ ਕੇ ਲੈ ਜਾਓਗੇ ਸੋ ਬੱਚਿਆਂ ਨੂੰ ਪੜ੍ਹਨ ਦੇ ਵਿੱਚ ਵੱਡਿਆਂ ਨੂੰ ਖੇਡਣ ਦੇ ਵਿੱਚ ਉਹਦੇ ਲਈ ਵੀ ਸਰਕਾਰ ਹੁਣ ਵੱਡੇ ਵੱਡੇ ਖੇਡ ਗਰਾਊਂਡ ਪਿੰਡਾਂ 'ਚ ਬਣਾ ਰਹੀ ਹੈ ਇਹ ਪਹਿਲੀ ਵਾਰ ਹੋਇਆ ਵੀ ਇੰਨੇ ਲੈਵਲ ਤੇ ਇੰਨੇ ਵੱਡੇ ਲੈਵਲ ਤੇ ਬੱਚਿਆਂ ਨੂੰ ਬੱਚਿਆਂ ਵਾਸਤੇ ਪੜ੍ਹਾਈ ਦਾ ਇੰਤਜ਼ਾਮ ਕੀਤਾ ਜਾ ਰਿਹਾ ਸਕੂਲਾਂ 'ਚ 17000 ਰੁਪਏ ਖਰਚ ਕੀਤਾ ਪਹਿਲੀ ਸਰਕਾਰ ਆ ਜਿਹਨੇ ਇੰਨੇ ਪੈਸਾ ਖਰਚ ਕੀਤਾ ਸਰਕਾਰੀ ਸਕੂਲਾਂ ਦੇ ਵਿੱਚ ਪਲੇਗਰਾਉਂਡ ਬਣਾਏ ਜਾ ਰਹੇ ਆ ਸੋ ਬੱਚਿਆਂ ਨੂੰ ਮੈਂ ਬੇਨਤੀ ਕਰਦਾ ਕਿ ਖੇਡਣ ਵੱਲ ਵੱਧ ਰੁਚੀ ਰੱਖਣ ਆ ਦੇਖੋ ਡੈਮੋਕ੍ਰੇਸੀ ਦੇ ਵਿੱਚ ਹਰੇਕ ਨੂੰ ਹੱਕ ਹੈ ਜੋ ਵੀ ਉਹ ਕੋਈ ਮਹਿਸੂਸ ਕਰਦਾ ਉਹ ਗੱਲ ਸਰਕਾਰ ਤੱਕ ਪਹੁੰਚਾਵੇ ਸੋ ਉਹਨਾਂ ਦਾ ਧੰਨਵਾਦ ਆ ਜੇ ਕੋਈ ਇਸ ਤਰ੍ਹਾਂ ਦੀ ਕੋਈ ਸੋਲਿਡ ਗੱਲ ਹੈ ਤੇ ਉਹ ਰਿਟਰਨ ਸਰਕਾਰ ਤੱਕ ਪਹੁੰਚਾਉਣ ਤੇ ਕਾਰਵਾਈ ਵੀ ਹੋਏ ਨਸ਼ੇ ਦਾ ਮੁੱਦਾ ਪੰਜਾਬ ਸਰਕਾਰ ਨੇ ਜੋ ਐਗਜ਼ੈਂਪਲਰੀ ਕੰਮ ਕੀਤਾ ਜੋ ਮਿਨੀ ਕਾਰਵਾਈ ਕੋਈ ਨਹੀਂ ਪਰ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ ਸਖਤ ਮੈਸੇਜ ਦੇਣ ਲਈ ਮੋਗਾ ਪੁਲਿਸ ਮੋਗੇ ਦਾ ਪ੍ਰਸ਼ਾਸਨ ਪੂਰੇ ਇਫੈਕਟਿਵਲੀ ਕੰਮ ਕਰ ਰਿਹਾ ਜ ਜਿਹਦੇ ਰਿਜ਼ਲਟ ਸਾਨੂੰ ਪਿੰਡਾਂ ਚੋਂ ਮੁੱਲਿਆਂ ਚੋਂ ਮਿਲਣੇ ਸ਼ੁਰੂ ਹੋ ਗਏ ਸਾਡੇ ਮਾਲਵਾ ਜ਼ੋਨ ਦੇ ਕੋਆਰਡੀਨੇਟਰ श्री सुखजीत सिंह जी ढिलवा साहब साढ़े चेयरमैन साहब वरिंद्र शर्मा जी सरपंच साहब और डिप्टी कमिश्नर साहब सा अपने एस एस पी मोगा और सारा सिविल प्रशासन पुलिस प्रशासन और साढे विलेज डिफेंस कमेटी के मैंबर साहबान वार्ड डिफेंस कमेटी के मैंबर साहबान सारे इतने हाजिर हुए ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਮੁੱਦਾ ਭਾਵੇਂ ਇਹ ਸਾਰੀ ਦੁਨੀਆ ਦਾ ਜਿਹੜਾ ਨਸ਼ੇ ਦਾ ਮੁੱਦਾ ਹੈ ਲੇਕਿਨ ਪੰਜਾਬ ਸਰਕਾਰ ਨੇ ਜੋ ਐਗਜ਼ੈਂਪਲਰੀ ਕੰਮ ਕੀਤਾ ਜੋ ਸਕਸੈਸ ਸਾਨੂੰ ਇਸ ਨਸ਼ੇ ਦੀ ਜਿਹੜੀ ਬਿਮਾਰੀ ਹੈ ਇਹਨੂੰ ਰੋਕ ਲਾਉਣ ਦੇ ਵਿੱਚ ਇਹਨੂੰ ਨੱਥ ਪਾਉਣ ਦੇ ਵਿੱਚ ਮਿਲੀ ਹੈ ਉਹ ਸ਼ਲਾਘਾਯੋਗ ਹੈ ਮੈਂ ਮੁੱਖ ਮੰਤਰੀ ਸਾਹਿਬ ਔਰ ਉਹਨਾਂ ਦੀ ਟੀਮ ਸਾਰਿਆਂ ਨੂੰ ਵਧਾਈ ਦਿਨਾ ਹੈ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜਿਹੜੇ ਕਿ ਰੋਜ਼ ਇਸ ਇਸ਼ੂ ਤੇ ਰਿਵਿਊ ਲੈਂਦੇ ਆ ਨਸ਼ੇ ਨੂੰ ਖਤਮ ਕਰਨ ਕਿੰਨੇ ਕ ਅਸੀਂ ਕਾਮਯਾਬ ਹੋਏ ਆ ਮੈਂ ਉਹਨਾਂ ਨੂੰ ਵੀ ਵਧਾਈ ਦਿਨਾ ਔਰ ਉਹਨਾਂ ਦਾ ਧੰਨਵਾਦ ਕਰਨਾ ਔਰ ਅੱਜ ਦੀ ਮੀਟਿੰਗ ਵੀ ਜਿਹੜੀ ਯੁੱਧ ਨਸ਼ਾ ਵਿਰੋਧੀ ਡਿਸਟ੍ਰਿਕਟ ਮੋਗਾ ਦੇ ਵਿੱਚ ਮੀਟਿੰਗ ਹੋਈ ਇਸ ਤੋਂ ਪਹਿਲਾਂ ਫ੍ਰੀਡ ਕੋਰਟ ਦੇ ਵਿੱਚ ਮੀਟਿੰਗ ਹੋਈ ਉਹਦੇ ਵਿੱਚ ਵੀ ਅਸੀਂ ਇਹਦੀ ਸਮੀਖਿਆ ਕੀਤੀ ਗਈ ਸੀ ਕਿੰਨੇ ਕ ਕਾਮਯਾਬ ਹੋਏ ਆ ਔਰ ਅੱਗੇ ਕੀ ਕੀ ਕਰਨਾ ਔਰ ਇਹਦੇ ਲਈ ਪਹਿਲਾਂ ਅਸੀਂ ਵੀ ਵਿੱਚੇ ਸੀ ਸਾਰੇ ਲੋਕਾਂ ਦੀ ਸ਼ਿਕਾਇਤ ਰਹਿੰਦੀ ਸੀ ਕਿ ਜਿਹੜੇ ਨਸ਼ਾ ਤਸਕਰ ਨੇ ਉਹ ਖੁੱਲੇ ਫਿਰਦੇ ਆ ਬੇਖੌਫ ਫਿਰਦੇ ਆ ਉਹਨਾਂ ਦੇ ਖਿਲਾਫ ਕਾਗਿਜੀ ਕਾਰਵਾਈ ਤਾਂ ਹੋ ਜਾਂਦੀ ਹੈ ਲੇਕਿਨ ਜ਼ਮੀਨੀ ਕਾਰਵਾਈ ਕੋਈ ਨਹੀਂ ਹੁੰਦੀ ਤਾਂ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ ਸਖਤ ਮੈਸੇਜ ਦੇਣ ਲਈ ਮੋਗਾ ਪੁਲਿਸ ਮੋਗੇਰਾ ਪ੍ਰਸ਼ਾਸਨ ਪੂਰੇ ਇਫੈਕਟਿਵਲੀ ਕੰਮ ਕਰ ਰਿਹਾ ਜ ਜਿਹਦੇ ਰਿਜ਼ਲਟ ਸਾਨੂੰ ਪਿੰਡਾਂ ਚੋਂ ਮਹੱਲਿਆਂ ਚੋਂ ਮਿਲਣੇ ਸ਼ੁਰੂ ਹੋ ਗਏ ਹੁਣ ਜਦੋਂ ਆਮ ਫੀਡਬੈਕ ਲਈ ਦੀ ਹੈ ਤਾਂ ਲੋਕੀ ਕਹਿੰਦੇ ਵੀ ਹਾਂ ਅੱਗੇ ਨਾਲੋਂ ਤਾਂ ਘਟਿਆ ਪਈ ਫਰਕ ਤਾਂ ਪਿਆ ਲੇਕਿਨ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੇ ਮਨਾਂ ਦੇ ਵਿੱਚ ਖੋਫ ਵੀ ਆਇਆ ਔਰ ਇਹਦੀ ਸਿੱਧੀ ਜੀ ਐਗਜ਼ਾਮਪਲ ਹੈ ਕਿ ਮੋਗੇ ਦੇ ਵਿੱਚ 470 VDC ਤੇ 4802 ਵਿਲੇਜ ডিফেন্স ਕਮੇਟੀ ਵਾਰਡ ਰੈਂਸ ਕਮੇਟੀ ਦੇ ਮੈਂਬਰ ਜਿਹੜੇ ਆ ਉਹ ਸਰਕਾਰ ਵੱਲੋਂ ਆਮ ਆਦੀ ਪਾਰਟੀ ਵੱਲੋਂ ਬਣਾਏ ਗਏ ਆ ਔਰ ਉਹਨਾਂ ਦੇ ਪ੍ਰੋਪਰ ਇਨਵੋਲਵਮੈਂਟ ਦੇ ਨਾਲ ਸੱਤ ਦਾ ਜਿਹੜੇ ਵੱਡੇ ਨਸ਼ੇ ਦੇ ਤਸਕਰ ਸੀ ਜਿਨ੍ਹਾਂ ਨੇ ਲੋਕਾਂ ਦੇ ਘਰੋਂ ਜਾੜਤੀ ਸੀ ਉਹਨਾਂ ਦੇ ਜਿਹੜੇ ਇਲੀਗਲ ਬਣੇ ਹੋਏ ਆ ਉਹ ਘਲਟ ਆਏ ਇਹ ਇਗਜ਼ੈਂਪਲ ਹੈ। ਔਰ ਇਸ ਤਰ੍ਹਾਂ ਦੀ ਕਾਰਵਾਈ ਦੇ ਨਾਲ ਇਹਨਾਂ ਨਸ਼ੇ ਤਸਕਰਾਂ ਦੇ ਮਨਾਂ 'ਚ ਖੌਫੀ ਆਇਆ। ਇਲਾਕਾ ਵੀ ਛੱਡ ਕੇ ਭੱਜੇ ਆ। ਕਈ ਇੱਕ ਕੰਮ ਵੀ ਬੰਦ ਕਰ ਗਏ। ਔਰ ਇਹਦੇ ਨਾਲ ਜਿੱਥੇ ਲੋਕਾਂ 'ਚ ਵਿਸ਼ਵਾਸ ਵਧਿਆ ਉੱਥੇ ਪਾਰਟੀ ਨੂੰ ਵੀ ਔਰ ਸਰਕਾਰ ਨੂੰ ਵੀ ਹੌਫਲਾ ਹੋਇਆ ਕਿ ਅਸੀਂ ਇੱਕ ਫੈਸਲਾ ਕੋ ਜੰਗ ਦੇ ਵਲ ਅੱਗੇ ਬਣੇ। ਪਹਿਲਾਂ ਇਹ ਸ਼ਿਕਾਇਤ ਆਉਂਦੀ ਹੁੰਦੀ ਸੀ ਕਿ ਪੁਲਿਸ ਨਾਲ ਲੜੀ ਹੈ। ਲੇਕਿਨ ਹੁਣ ਪੁਲਿਸ ਉਹਨਾਂ ਤੇ ਸ਼ਕਤੀ ਨਾਲ ਕਾਰਵਾਈ ਕਰ ਰਹੀ ਹੈ ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਨਸ਼ਾ ਤਸਕਰੀ ਵਰਗੀ ਘਰਾਉਣੀ ਹਰਕਤ ਕਰਦਾ ਉਹਨੂੰ ਨਾਲ ਦੀ ਨਾਲ ਵਿਦਨ ਮੂਮੈਂਟਸ ਜਦੋਂ ਇਹਨਾਂ ਕੋਲ ਇਨਫੋਰਮੇਸ਼ਨ ਆਉਂਦੀ ਹੈ ਐਸਐਸਪੀ ਸਾਹਿਬ ਕੋਲੇ ਨਾਲ ਦੀ ਨਾਲ ਹੀ ਉਤੇ ਐਕਸ਼ਨ ਹੁੰਦਾ ਹੈ ਔਰ ਦੁਆਰਾ ਇਹ ਫੀਡਬੈਕ ਲੈਂਦੇ ਆ ਸੋ ਹੁਣ ਲੋਕਾਂ ਦੀ ਉਹ ਸ਼ਿਕਾਇਤ ਵੀ ਦੂਰ ਹੋ ਗਈ ਹੁਣ ਅੱਗੇ ਜਿਹੜੀਆਂ ਵੀ ਡੀਸੀਜ਼ ਐ ਉਹਨਾਂ ਨੂੰ ਕਿਸ ਤਰ੍ਹਾਂ ਹੋਰ ਤਾਕਤਵਰ ਕਰਨਾ ਹੈ ਲੋਕਾਂ ਨੂੰ ਰੀਹੈਬਿਲੀਟੇਟ ਕਿਵੇਂ ਕਰਨਾ ਹੈ ਉਹਦੇ ਬਾਰੇ ਅਜੇ ਰਣਨੀਤੀ ਬਣਾਈ ਗਈ ਹੈ ਔਰ ਮੈਂ ਡਿਪਟੀ ਕਮਿਸ਼ਨ ਮੋਗਾ ਨੂੰ ਵਧਾਈ ਦਿੰਦਾ ਕਿ ਇਹਨਾਂ ਦਾ ਜਿਹੜਾ ਡੀਡਿਕਸ਼ਨ ਸੈਂਟਰ ਹੈ ਰੈੱਡ ਕਰਾਸ ਦਾ ਡੀਡਿਕਸ਼ਨ ਸੈਂਟਰ ਹੈ ਉਹ ਇੱਕ ਮਾਡਲ ਡੀ ਐਡਿਕਸ਼ਨ ਸੈਂਟਰ ਬਣਿਆ ਹੋਇਆ ਹੈ ਔਰ ਉੱਥੋਂ ਜਿਹੜੇ ਨਸ਼ਾ ਛੱਡ ਕੇ ਬੱਚੇ ਜਿਹੜੇ ਉਸ ਬਿਮਾਰੀ ਤੋਂ ਰਾਹਤ ਪਾ ਕੇ ਬਾਹਰ ਨਿਕਲਦੇ ਆ ਉਹਨਾਂ ਨੂੰ ਜੌਬ ਦੇਣ ਦਾ ਕੰਮ ਵੀ ਡੀਸੀ ਸਾਹਿਬ ਕਰ ਰਹੇ ਇਸ ਲਈ ਉਹਨਾਂ ਨੂੰ ਬਹੁਤ ਵਧਾਈ ਸੋ ਇਹ ਇੱਕ ਐਗਜ਼ੈਂਪਲਰੀ ਕੰਮ ਹੈ ਸੋ ਅੱਜ ਜਿੱਥੇ ਤੁਸੀਂ ਸਾਰੇ ਅੱਜ ਇਸ ਚੀਜ਼ ਨੂੰ ਕਵਰ ਕਰ ਰਹੇ ਹੋ ਸਾਡੇ ਸਾਰੇ ਬੀਡੀਸੀ ਦੇ ਮੈਂਬਰ ਡਬਲਯੂਡੀਸੀ ਦੇ ਮੈਂਬਰ ਸਾਡੇ ਪੋਰਟ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਉਹਨਾਂ ਨੇ ਵੀ ਅੱਜ ਇਹਦੇ ਵਿੱਚ ਇਸ ਮੀਟਿੰਗ ਦੇ ਵਿੱਚ ਸ਼ਿਰਕਤ